ਕਹਿੰਦੇ ਰਾਜਿਆਂ ਨੇ ਮੈਦਾਨੇ ਜੰਗ ਵਿੱਚ ਜਦੋਂ ਸਿੰਘਾਂ ਨੇ ਵਿਖਾਏ ਕਰਾਰੇ ਹੱਥ, ਕਹਿੰਦੇ ਪਿੱਛੇ ਮੁੜ ਗਏ। ਆਹ ਪਹਾੜੀਏ ਕੀ ਬਣਤ ਬਣਾਈਏ, ਹਾਥੀ ਕੱਲ ਸਵੇਰ ਨੂੰ ਮਦ ਨਾਲ ਰਜਾਈਏ, ਸਿੱਧਾ ਕਰਕੇ ਕਿਲੇ ਨੂੰ ਦਰਵਾਜ਼ਾ ਢਾਈਏ, ਉਹਦੇ ਮੱਥੇ ਤਵੀਆਂ ਭੀੜ ਕੇ ਚੁੱਲ੍ਹ ਉੱਤੇ ਪਾਈਏ, ਇਸ ਤਰੀਕੇ ਨਾਲ ਰੋਜ਼ ਦੀ ਅਣਖ ਮੁਕਾਈਏ। ਇੱਕ ਰਣਨੀਤੀ ਕੇਸਰੀ ਚੰਦ ਰਾਜੇ ਨੇ ਘੜ ਲਈ। ਕਹਿੰਦੇ ਇੱਕ ਹਾਥੀ ਤੇ ਉਹਨੂੰ ਸ਼ਰਾਬ ਵਿੱਚ ਮਸਤ ਕੀਤਾ ਜਾਏਗਾ। ਖਾਲਸਾ ਜੀ, ਸ਼ਰਾਬ, ਮੈਂ ਬੇਨਤੀ ਕਰਦਾ, ਅੱਜ ਸ਼ਰਾਬ ਨੇ ਪੰਜਾਬ ਨੂੰ ਪੱਟਿਆ ਪਿਆ ਹੈ। ਓਨੇ ਸਕੂਲ ਨਹੀਂ ਜਿੰਨੇ ਠੇਕੇ ਨੇ ਪੰਜਾਬ ਵਿੱਚ। ਮੈਂ ਬੇਨਤੀ ਕਰਦਾ, ਇਹ ਸ਼ਰਾਬ ਖਰੀਦਦੇ ਕੌਣ ਨੇ? ਆ ਸਾਡਾ ਹੀ ਭਾਈ ਭਾਈਚਾਰਾ ਹੈ। ਮੈਂ ਬੇਨਤੀ ਕਰਦਾ ਮਿੱਤਰੋ, ਨਸ਼ਿਆਂ ਤੋਂ ਆਪਣੇ ਆਪ ਨੂੰ ਬਚਾਓ। ਇਹ ਇਕੱਲੀ ਸ਼ਰਾਬ ਹੀ ਨਹੀਂ, ਇੱਥੇ ਹੋਰ ਪਤਾ ਨਹੀਂ ਕਿਹੜਾ ਕਿਹੜਾ ਨਸ਼ਾ ਸਾਡੀ ਜਵਾਨੀ ਨੂੰ ਬਰਬਾਦ ਕਰਨ ਲਈ ਇੱਕ ਸਾਜ਼ਿਸ਼ਮਈ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਹਾਕਮਾਂ ਵੱਲੋਂ, ਸਰਮਾਏਦਾਰਾਂ ਵੱਲੋਂ ਇੱਥੇ ਚਲਾਇਆ ਜਾ ਰਿਹਾ, ਨਹਿਰਾਂ ਵਗਾਈਆਂ ਜਾ ਰਹੀਆਂ ਨਸ਼ਿਆਂ ਦੀਆਂ। ਸ਼ਰਾਬ ਤਾਂ ਜੇ ਬੰਦਾ ਪੀ ਲਵੇ ਦੋ ਘੁੱਟ ਤਾਂ ਹਾਥੀ ਵਾਂਗ ਝੂਲਣ ਲੱਗ ਜਾਂਦਾ ਹੈ, ਹਾਥੀ ਬਣ ਜਾਂਦਾ ਹੈ। ਬਈ ਜੇ ਹਾਥੀ ਨੂੰ ਪਿਲਾ ਦਿੱਤੀ ਜਾਵੇ ਸ਼ਰਾਬ, ਫੇਰ ਤਾਂ ਰੱਬ ਹੀ ਰਾਖਾ ਹੈ। ਰਾਜਾ ਕੇਸਰੀ ਚੰਦ ਨੇ ਰਣਨੀਤੀ ਕਰ ਲਈ ਤਿਆਰ। ਇਧਰ ਬਾਜਾ ਵਾਲੇ ਬਾਦਸ਼ਾਹ ਦੇ ਚਰਨਾਂ ਵਿੱਚ ਖਬਰ ਹੋਈ। ਪਹਿਲਾ ਨਾਮ ਪੇਸ਼ ਕੀਤਾ ਬੁਰੀ ਚੰਦ ਮਜੀਠੇ ਵਾਲੇ ਮਸੰਦ ਦਾ। ਆਪ ਖਿਆਲ ਨਾਲ ਸੁਣਿਓ, ਮਜੀਠੇ ਦਾ ਮਸੰਦ ਦੁਨੀ ਚੰਦ। ਕਹਿੰਦੇ ਟਾਈਮ ਨਿਕਲਿਆ, ਰਾਤੋਂ ਰਾਤ ਕਿਲੇ ਵਿੱਚ ਭੱਜ ਗਿਆ। ਬਈ ਜਦ ਖਬਰ ਹੋਈ ਮਹਾਰਾਜ ਨੂੰ, ਨੱਸ ਗਿਆ ਕਮੀਨਾ। ਉਹਨਾਂ ਉਸੇ ਵੇਲੇ ਸੱਦਿਆ ਇੱਕ ਸਿੰਘ ਨਗੀਨਾ, ਜਿਹਦਾ ਨਾਮ ਬਚਿੱਤਰ ਸਿੰਘ ਸੀ, ਗੁਰ ਸਿੰਘ ਲਵਲੀਨਾ, ਜਿਹਦੇ ਡੋਲੇ ਮੁਦਗਰ ਲੋਹੇ ਦੇ ਤੇ ਚੌੜਾ ਸੀਨਾ। ਉਹਨੂੰ ਥਾਪੀ ਦਿੱਤੀ ਗੁਰਾਂ ਨੇ ਕਿ ਸੁਣੀ ਸ਼ਬਦੀਨਾ, ਇੱਕ ਹਾਥੀ ਭੇਜਿਆ ਰਾਜਿਆਂ ਬੁੱਧ ਦਲ ਦੇ ਦੀਨਾ, ਜਾਂ ਮੱਥਾ ਉਹਦਾ ਬੰਨ੍ਹ ਦੇ, ਮਿਟ ਜਾਵੇ ਕੀਨਾ। ਸਿੰਘ ਉਸੇ ਵੇਲੇ ਗੱਜਿਆ, ਕੰਬ ਗਿਆ ਮਦੀਨਾ। ਕਿਸੇ ਸਿੰਘ ਨੇ ਆਖਿਆ, ਸੱਚੇ ਪਾਤਸ਼ਾਹ, ਹਾਥੀ ਇੱਕ ਨਹੀਂ, ਹਾਥੀ ਦੋ ਨੇ, ਦੋ। ਦੂਜਾ ਹਾਥੀ ਕਿਹੜਾ? ਉਹ ਰਾਜਾ ਕੇਸਰੀ ਚੰਦ ਇਹ ਹਾਥੀ ਤਾਂ ਸ਼ਰਾਬ ਦੇ ਨਸ਼ੇ ਵਿੱਚ ਮਦਹੋਸ਼ ਹੈ ਤੇ ਰਾਜਾ ਕੇਸਰੀ ਚੰਦ ਦਾ ਜਿਹੜਾ ਉਹ ਰਾਜ ਦੇ ਨਸ਼ੇ ਵਿੱਚ ਰੱਜਿਆ ਹੋਇਆ ਆ। ਰਾਜ ਦੇ ਨਸ਼ੇ ਵਿੱਚ ਮਸਤ ਮੋਤੀ ਅਗਨਾ ਜਿਹੜਾ ਉਹ ਰਾਜਾ ਕੇਸਰੀ ਚੰਦ ਦੇ ਮਸਤ ਹਾਥੀ ਦੇ ਨਾਲੋਂ ਘੱਟ ਨਹੀਂ। ਖਾਲਸਾ ਜੀ, ਮੈਂ ਨਾਲੋਂ ਨਾਲ ਮਿਸਾਲਾਂ ਦੇਈ ਜਾਵਾਂ। ਆ ਮਸਤ ਹਾਥੀ ਰਾਜੇ ਨੇ ਭੇਜਿਆ ਤੇ ਅੱਜ ਇੱਕ ਮਸਤ ਹੋਇਆ ਪ੍ਰਧਾਨ ਮੰਤਰੀ ਉਹ ਪੰਜਾਬੀਆਂ ਨੂੰ, ਆ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ, ਜੁਝਾਰੂ ਯੋਧਿਆਂ ਨੂੰ ਉਹ ਟੱਚ ਕਰਕੇ ਜਾਣਦਾ। ਇਹ ਗਲਤੀ ਹੈ, ਉਹਦੀ ਗਲਤੀ ਹੈ। ਉਹਨੂੰ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਇਹ ਬਹਾਦਰ ਇਹ ਕਦੀ ਕਿਸੇ ਤੋਂ ਝੁਕੇ ਨਹੀਂ, ਇਹ ਕਦੀ ਕਿਸੇ ਤੋਂ ਡਰੇ ਨਹੀਂ। ਔਰ ਜਿਹਨੇ ਸਾਰੀ ਦੁਨੀਆ ਡਰਾ ਲਈ ਤੇ ਇਹਨਾਂ ਤਾਂ ਉਹਦੇ ਸਾਹਮਣੇ ਵੀ ਹਿੱਕਾਂ ਤਾਣ ਲਈਆਂ। ਪ੍ਰੋਫੈਸਰ ਪੂਰਨ ਸਿੰਘ ਉਹਨਾਂ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ। ਉਹ ਕਹਿੰਦਾ, ਇਹ ਧਰਤ ਨਹੀਂ ਕਮਜ਼ੋਰਾਂ ਦੀ, ਇਹ ਮੁਲਕ ਨਹੀਂ ਬਿਮਾਰਾਂ ਦਾ, ਇਹ ਜੂਹ ਹੈ ਵੀਰ ਬਹਾਦਰਾਂ ਦੀ, ਇਹ ਪਿੜ ਹੈ ਸ਼ਾਹ ਸਵਾਰਾਂ ਦਾ। ਜੋ ਇੱਥੇ ਜਾਣਾ ਚਾਹੁੰਦਾ ਏ ਉਹ ਸੀਨਾ ਤਾਣ ਖਲੋ ਜਾਵੇ, ਜਿੱਧਰ ਨੂੰ ਇਹਦੀ ਅੱਖ ਹੋਵੇ ਉਧਰ ਹੀ ਚਾਨਣ ਹੋ ਜਾਵੇ। ਆਪਦਾ ਤੱਕਿਓ, ਬਾਜਾਂ ਵਾਲੇ ਗੁਰੂ ਦਾ ਯੋਧਾ ਸ਼ੇਰ ਬਚਿੱਤਰ ਸਿੰਘ ਉਹ ਤਿਆਰ ਹੋਇਆ ਤੇ ਦੂਜਾ ਯੋਧਾ ਭਾਈ ਉਦੈ ਸਿੰਘ ਕੇਸਰੀ ਚੰਦ ਦਾ ਸਿਰ ਲਾਹੁਣ ਵਾਸਤੇ ਬਾਜਾਂ ਵਾਲੇ ਗੁਰੂ ਨੇ ਥਾਪੀ ਦੇਤੀ। ਲਓ ਵੀ ਦੋਵੇਂ ਯੋਧੇ ਹੋ ਗਏ ਸਨੱਧਬੱਧ। ਹਾਥੀ ਆਇਆ ਧਿੰਗਾਣਾ ਮਾਰਦਾ, ਸ਼ਰਾਬ ਦੇ ਨਸ਼ੇ ਵਿੱਚ ਮਦਹੋਸ਼ ਹਾਥੀ ਵੱਧਦਾ ਆ ਰਿਹਾ ਹੈ। ਇਧਰੋਂ ਬੋਲ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ। ਸਿੰਘ ਆਏ ਮੈਦਾਨ ਵਿੱਚ, ਸਿੰਘਾਂ ਨੇ ਕਰੀਕੇ ਦੰਦ ਟੁੱਕੇ ਬੁੱਲ੍ਹ ਪਾ ਕੇ ਮੱਥੇ ਵਿੱਚ ਤਿਉੜੀਆਂ, ਬੋਲ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ। ਬਈ ਹਾਥੀ ਦੇ ਮੱਥੇ ਵਿੱਚ ਨਾਗਣੀ ਬਾਦਸ਼ਾਹ ਹੈ, ਇਹ ਮਾਰੇ।
ਹਾਥੀ ਤਾਂ ਸੀ ਸ਼ਿੰਗਾਰ ਲਿਆ ਰਾਜਿਆ ਸਤਿਗੁਰੂ ਮੇਰਿਆ ਕਲਗੀ ਮਾਰਿਆ ਤੇ ਮਾਲਕਾ ਜੀ ਉਹਦਾ ਤੇਰੀਆਂ। ਹਾਥੀ ਤਾਂ ਸੀ ਸ਼ਿੰਗਾਰ ਲਿਆ ਰਾਜਿਆ।
ਹਾਥੀ ਤਾਈਂ ਸੀ ਸ਼ਿੰਗਾਰ ਲਿਆ ਰਾਜੇ, ਸਵਾ ਮਣ ਦਿੱਤੀ ਮੱਤ ਸੀ ਪਿਆ, ਸਿੱਧਾ ਕਰ ਲਿਆ ਕਿਲੇ ਦੇ ਵੱਲ ਨੂੰ। ਸਿੱਧਾ ਕਰ ਲਿਆ ਕਿਲੇ ਦੇ ਵੱਲ ਨੂੰ, ਟੋਟਾ ਧੋਸਿਆਂ ਤੇ ਦਿੱਤੀਆਂ ਲਗਾ, ਘੋੜਾ ਛੇੜ ਕੇ ਬਚਿੱਤਰ ਸਿੰਘ ਸੂਰਮਾ। ਘੋੜਾ ਛੇੜ ਕੇ ਬਚਿੱਤਰ ਸਿੰਘ ਸੂਰਮਾ, ਯਾਰ ਸਾਹਮਣੇ ਫੀਲ ਤੇ ਦੋਵੇਂ ਪੈਰ ਦੀ ਰਕਾਬਾਂ ਵਿੱਚ ਗੱਡ ਤੇ, ਦੋਵੇਂ ਪੈਰ ਸੀ ਰਕਾਬਾਂ ਵਿੱਚ ਗੱਡ ਕੇ, ਹੋਈ ਨਾਗਣੀ ਸੀ ਘੋੜੇ ਨੇ ਉਠਾ, ਮਾਰੀ ਖਿੱਚ ਕੇ ਹਾਥੀ ਦੇ ਮੱਥੇ ਵਿੱਚ ਸੀ। ਮਾਰੀ ਖਿੱਚ ਕੇ ਹਾਥੀ ਦੇ ਮੱਥੇ ਵਿੱਚ ਸੀ, ਮਾਰ ਤਵੀ ਦਿੱਤੀ ਮੱਥੇ ਚ ਤਸਾ, ਗੇੜਾ ਦੇ ਕੇ ਪਛਾਣ ਨੂੰ ਖਿੱਚ ਲਈ। ਗੇੜਾ ਦੇ ਕੇ ਪਛਾਣ ਨੂੰ ਖਿੱਚ ਲਈ, ਧਾਰ ਮੱਥੇ ਵਿੱਚ ਦਿੱਤੀ ਸੀ ਵਗਾ। ਚੀਕਾਂ ਮਾਰਦਾ ਹੋ ਮੇਰੀ ਦਾ, ਚੀਕਾਂ ਮਾਰਦਾ ਪਿੱਛੇ ਨੂੰ ਹਾਥੀ ਭੱਜਿਆ, ਹੋਏ ਪਿਆ ਪੁੱਟਦਾ ਪਹਾੜੀਆਂ ਤੇ ਜਾ। ਸ੍ਰੀ ਕੇਸਰੀ ਦਾ ਉਹਦਾ ਸੰਗ ਲਾ ਲਿਆ, ਕੇਸਰੀ ਦਾ ਉਹਦਾ ਸੰਗ ਲਾ ਲਿਆ, ਹੋਏ ਇੱਕੋ ਬਾਰ ਦਿੱਤੀ ਹੋਈ ਬੱਦੋ ਵਾਲੀਆ, ਖਾਲਸੇ ਦੀ ਹੋਈ ਬੱਦੋ ਵਾਲੀਆ, ਹੋਏ ਬੈਰੀ ਛੱਡ ਕੇ ਮੈਦਾਨ ਪੈਰਾ।